ਪਬਲਿਕ ਦੀ ਜੀ ਸੇਵਾ ਕਰਦਾ ਅਤੇ ਪੰਜਾਹ ਆਦਮੀ ਲੜਕੀ ਵਾਲਿਆਂ ਵੱਲੋਂ, ਪੰਜਾਹ ਆਦਮੀ ਆਪਣੇ ਕੋਲੋਂ ਵੀ ਆਪਾਂ ਕਰਾਂਗੇ ਕਿ ਜਿੰਨਾ ਵੀ ਕਿਸੇ ਦਾ ਕਰ ਸਕਿਆ ਉਹ ਆਪਾਂ ਕਰਾਂਗੇ, ਔਰ ਤਾਂ ਕਿ ਕੋਈ ਬੰਦਾ ਬਿਨਾਂ ਇਲਾਜ ਤੋਂ ਨਾ ਮਰ ਸਕੇ। ਤਾਂ ਉਹਨਾਂ ਜਿਹੜੀ ਚੀਜ਼ ਦੀ ਉਹਨਾਂ ਨੂੰ ਸਪੋਰਟਸ ਦੇ ਵਿੱਚ ਕਮੀ ਹੋਊਗੀ, ਜੋ ਚਾਹੀਦਾ ਹੋਊਗਾ।
ਸਤਿ ਸ਼੍ਰੀ ਅਕਾਲ ਦੋਸਤੋ, G B C UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਜਿਵੇਂ ਹੀ ਪੰਜਾਬ ਸਰਕਾਰ ਵੱਲੋਂ ਚੋਣਾਂ ਦਾ ਬਿਗਲ ਵੱਜਦਾ ਤੇ ਪਿੰਡਾਂ ਵਿੱਚ ਇੱਕ ਖੁਸ਼ੀ ਦਾ ਮਾਹੌਲ ਬਣ ਜਾਂਦਾ, ਵਿਆਹ ਦਾ ਮਾਹੌਲ ਬਣ ਜਾਂਦਾ, ਤੇ ਇਸੇ ਮਾਹੌਲ ਦੇ ਵਿੱਚ ਸਰਪੰਚੀ ਦੀਆਂ ਦਾਅਵੇਦਾਰੀਆਂ ਦੀ ਗੱਲ ਕਰੀਏ ਤਾਂ ਵੱਖ-ਵੱਖ ਉਮੀਦਵਾਰਾਂ ਵੱਲੋਂ ਕਾਗਜ਼ੀ ਕਾਰਵਾਈ ਜੋ ਪੂਰੀ ਕਰਕੇ ਕਾਗਜ਼ ਦਾਖਲ ਕਰਵਾਏ ਜਾ ਚੁੱਕੇ ਨੇ, ਜਿਸ ਦੀ ਕਿ ਚਾਰ ਅਕਤੂਬਰ ਜੋ ਆਖਰੀ ਤਰੀਕ ਸੀ ਕਾਗਜ਼ੀ ਭਰਨ ਦੀ, ਤੇ ਜਿਸ ਤੋਂ ਬਾਅਦ ਹੁਣ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ ਤੇ ਸੱਤ ਤਰੀਕ ਨੂੰ ਚੋਣ ਨਿਸ਼ਾਨ ਵੀ ਮਿਲ ਜਾਣਗੇ। ਤਾਂ ਇਸ ਦੇ ਤਹਿਤ ਹੀ ਅਸੀਂ ਪਹੁੰਚੇ ਹਾਂ ਪਿੰਡ ਸ਼ੇਰਗੜ੍ਹ 'ਚ, ਜਿੱਥੋਂ ਕਿ ਸਾਡੇ ਨਾਲ ਮੌਜੂਦ ਨੇ ਸਰਦਾਰ ਬਲਵਿੰਦਰ ਸਿੰਘ ਜੀ, ਜੋ ਕਿ ਸਰਪੰਚੀ ਦੀ ਦਾਅਵੇਦਾਰੀ ਲਈ ਆਪਣਾ ਯਤਨ ਕਰ ਰਹੇ ਨੇ। ਤੇ ਕੀ ਕੀ ਉਹਨਾਂ ਦੀਆਂ ਯੋਜਨਾਵਾਂ ਨੇ, ਸਰਪੰਚ ਬਣਨ ਤੋਂ ਬਾਅਦ ਪਿੰਡ ਦੇ ਵਿਕਾਸ ਪੱਖੀ ਕੀ ਕੀ ਉਹਨਾਂ ਵੱਲੋਂ ਕਦਮ ਚੁੱਕੇ ਜਾਣਗੇ, ਇਸ ਸਾਰੇ ਬਾਰੇ ਅਸੀਂ ਵਿਚਾਰ ਕਰਾਂਗੇ ਇਹਨਾਂ ਦੇ ਨਾਲ। ਸੋ ਸਵਾਗਤ ਹੈ ਸਰ G B C UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚੀ ਦੇ ਕਾਗਜ਼ ਭਰ ਦਿੱਤੇ ਆ ਕੱਲ੍ਹ ਜੀ, ਅਤੇ ਹੁਣ ਚੋਣ ਨਿਸ਼ਾਨ ਜਿਹੜੇ ਆ ਸੱਤ ਤਰੀਕ ਨੂੰ ਮਿਲ ਜਾਣੇ ਆ ਜੀ। ਅਤੇ ਮੈਂ ਆਪਣੇ ਬਾਰੇ ਦੱਸ ਦੇਵਾਂ ਕਿ ਮੈਂ ਪਹਿਲਾਂ ਪੰਜ ਸਾਲ ਤੋਂ ਬਲਾਕ ਸੰਮਤੀ ਮੈਂਬਰ ਰਿਹਾ ਤਿੰਨ ਪਿੰਡਾਂ ਦਾ।
ਇਹ ਕਿਹੜੇ ਪਿੰਡ ਦਾ ਜੀ?
ਮੈਂ ਸ਼ੇਰਗੜ੍ਹ ਔਰ ਛਾਉਣੀ ਕਲਾਂ ਔਰ ਬੂਥਗੜ੍ਹ ਦਾ ਸੰਮਤੀ ਮੈਂਬਰ ਰਿਹਾ ਮੈਂ ਪਹਿਲਾਂ, ਔਰ ਹੁਣ ਸਰਪੰਚ ਦਾ ਅਹੁਦਾ ਲੈਣ ਵਾਸਤੇ ਮੈਂ ਕਾਗਜ਼ ਨਾਮਜ਼ਦ ਕੀਤੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ।
ਅਤੇ ਮੇਰੀਆਂ ਪ੍ਰਪੋਜ਼ਲਾਂ ਇਹ ਆ ਕਿ ਜਿਹੜਾ ਪਿੰਡ ਦੇ ਵਿੱਚ ਕੋਈ ਵੀ ਕੰਮ ਰਹਿੰਦਾ ਆ ਉਹਨੂੰ ਕਰਵਾਇਆ ਜਾਏ। ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਸਭ ਤੋਂ ਪਹਿਲਾਂ ਸਰਪੰਚ ਸੀਗੇ ਨਰਿੰਦਰ ਕੌਰ ਜੀ, ਉਹਨਾਂ ਨੇ ਵੀ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਪਿੰਡ ਦਾ ਵਿਕਾਸ ਕੀਤਾ। ਉਸ ਤੋਂ ਬਾਅਦ ਸਾਡੀ ਭੈਣ ਗੁਰਮੀਤ ਕੌਰ ਜੀ, ਉਹ ਸਰਪੰਚ, ਉਹਨਾਂ ਨੂੰ ਪੰਜ ਸਾਲ ਦਾ ਮੌਕਾ ਮਿਲਿਆ ਔਰ ਉਹਨਾਂ ਨੇ ਵੀ ਬਹੁਤ ਹੀ ਵਧੀਆ ਕੰਮ ਕੀਤਾ, ਬਹੁਤ ਵਿਕਾਸ ਕੀਤਾ ਪਿੰਡ ਦਾ, ਔਰ ਕੋਈ ਕੰਮ ਜਿੰਨਾ ਉਹ ਕਰ ਸਕੇ ਉਹਨਾਂ ਨੇ ਕੀਤਾ।
ਤੇ ਸਰ ਕਿਹੜੇ ਪਿੰਡ ਤੋਂ ਨਾਮਜ਼ਦਗੀ ਭਰੀ ਗਈ ਤੁਹਾਡੇ ਵੱਲੋਂ?
ਮੈਂ ਸ਼ੇਰਗੜ੍ਹ ਤੋਂ ਭਰੀ ਹੈ ਜੀ, ਸ਼ੇਰਗੜ੍ਹ ਦਾ ਹੀ ਰਹਿਣ ਵਾਲਾ ਮੈਂ ਔਰ ਸ਼ੇਰਗੜ੍ਹ ਤੋਂ ਹੀ ਭਰੀ ਹੈ।
ਠੀਕ ਹੈ ਜੀ।
ਹਾਂਜੀ। ਅਤੇ
ਤੇ ਸਰ ਇੱਕ ਜਿਹੜੀ ਚੀਜ਼ ਹੈ, ਕੀ ਤੁਸੀਂ ਸੋਚਦੇ ਹੋ ਕਿ ਲੋਕ ਤੁਹਾਨੂੰ ਵੋਟ ਕਿਉਂ ਪਾਉਣਗੇ, ਇਸ ਬਾਰੇ ਕੀ ਤੁਸੀਂ ਸਰ ਕਹਿਣਾ ਚਾਹੋਗੇ?
ਮੈਂ ਪਬਲਿਕ ਦੀ ਜੀ ਸੇਵਾ ਕਰਦਾ ਜੀ, ਮੈਂ ਪਬਲਿਕ ਦੇ ਨਾਲ ਰਹਿੰਦਾ ਹਾਂ। ਹਰ ਵੇਲੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਮੈਂ ਉਹਦੇ ਨਾਲ ਖੜ੍ਹਾ ਹਾਂ ਔਰ ਖੜ੍ਹਾ ਰਹਿੰਦਾ ਵੀ ਸੀਗਾ, ਰਹੂੰਗਾ ਵੀ, ਔਰ ਇਸ 'ਤੇ ਮੈਨੂੰ ਆਸ ਆ। ਔਰ ਜਿਹੜੇ ਪਹਿਲੇ ਸਰਪੰਚ ਵੀ ਆ, ਉਹ ਵੀ ਆਪਣੇ ਸਪੋਰਟਰ ਆ ਅਤੇ ਉਹਨਾਂ ਅਸੀਂ ਰਲ ਕੇ ਹੀ ਜਿਹੜਾ ਆ ਉਹ ਹੁਣ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਆ ਖੜ੍ਹੇ ਹੋਣ ਦਾ, ਕਿਉਂਕਿ ਉਹਨਾਂ ਨੇ ਮੇਰੇ ਵਿੱਚ ਕੁਛ ਦੇਖਿਆ ਹੋਊਗਾ ਕੋਈ ਵੀ ਇਹ ਚੰਗਾ ਕੰਮ ਕਰ ਸਕਦਾ, ਤਾਂ ਹੀ ਮੈਨੂੰ ਮੌਕਾ ਦਿੱਤਾ ਗਿਆ। ਅਤੇ ਬਾਕੀ ਮੈਂ ਜਿੰਨਾ ਵੀ ਜਿੱਦਾਂ ਸਾਡੇ ਸਕੂਲ ਦੇ ਵਿੱਚ ਆ ਬੱਚੇ ਆ ਪੜ੍ਹਦੇ ਆ, ਉਹਨਾਂ ਨੂੰ ਜਦ ਕਿ ਹੈ ਸਰਕਾਰੀ ਸਕੂਲ ਆ, ਕੰਪਿਊਟਰਾਂ ਦੀ ਕਮੀ ਸੀਗੀ, ਹੋਰ ਅਸੀਂ ਪੀ ਐਨ ਬੀ ਬੈਂਕ ਦੇ ਕੋਲ ਥੋੜ੍ਹਾ ਜਿਹਾ ਸਹਾਰਾ ਲੈ ਕੇ, ਮਦਦ ਲੈ ਕੇ, ਕੁਛ ਆਪ ਆਪਣੇ ਕੋਲੋਂ ਕਰਕੇ ਪਿਛਲੇ ਸਾਲ ਛੇ ਕੰਪਿਊਟਰ ਜਿਹੜੇ ਆ ਉਹ ਹਾਈ ਸਕੂਲ ਨੂੰ ਦਿੱਤੇ ਗਏ ਔਰ ਦੋ ਕੰਪਿਊਟਰ ਜਿਹੜੇ ਆ ਉਹ ਆਪਾਂ ਪ੍ਰਾਇਮਰੀ ਸਕੂਲ ਨੂੰ ਦਿੱਤੇ ਆ। ਔਰ ਫਿਰ ਇੱਕ ਸਾਡੇ ਮੈਂ ਗੁਰਦੁਆਰਾ ਸ਼੍ਰੀ ਅਮਰ ਦਰਬਾਰ ਨੂੰ ਚਲਾਉਂਦਾ ਆ, ਉੱਥੇ ਦਾ ਪ੍ਰਧਾਨ ਵੀ ਆ, ਅਤੇ ਉਹਦੇ ਵਿੱਚ ਮੈਂ ਇੱਕ ਲਾਇਬ੍ਰੇਰੀ ਬਣਾਈ ਆ ਕਿ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਫਰੀ ਆਫ ਉੱਥੇ ਪੜ੍ਹ ਸਕਣ। ਔਰ ਇਸ ਸਕੂਲ ਦੇ ਵਿੱਚ ਕਾਪੀਆਂ, ਕਿਤਾਬਾਂ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੋਵੇ, ਉਹ ਆਪਾਂ ਮੈਂ ਪਹਿਲਾਂ ਤੋਂ ਹੀ ਇਹ ਕੰਮ ਕਰਦਾ ਹਾਂ। ਔਰ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੋਈ ਟੈਂਟ ਦੀ ਜਿੰਨੀ ਵੀ ਸੇਵਾ ਹੁੰਦੀ ਆ, ਉਹ ਮੈਂ ਕਰਦਾ ਹਾਂ। ਹੁਣ ਵੀ ਸਰ ਨਾਲ ਗੱਲ ਹੋਈ ਸੀ, ਪ੍ਰਿੰਸੀਪਲ ਸਰ ਨਾਲ, ਉਹ ਕਹਿੰਦੇ ਵੀ ਸਾਨੂੰ ਬੱਚਿਆਂ ਨਾਲ ਜਿਹੜੀ ਆ ਉਹ ਲੋੜ ਪੈਂਦੀ ਆ ਜਨਰੇਟਰ ਦੀ, ਅਤੇ ਉਹ ਵੀ ਮੈਂ ਜਨਰੇਟਰ ਦਾ ਵੀ ਇੰਤਜ਼ਾਮ ਕਰ ਦਿੱਤਾ। ਦਸ ਕਿਲੋ ਵਾਟ ਜਨਰੇਟਰ ਜਿਹੜਾ ਉਹ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਸਕੂਲ ਨੂੰ ਆ ਜਾਣਾ ਆ ਉਹ ਵੀ। ਅਤੇ ਬਾਕੀ ਅਸੀਂ ਗਰੀਬ ਕੁੜੀਆਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜਦੋਂ ਮੈਂ ਅੱਠ ਸਾਲ ਤੋਂ ਅਹੁਦਾ ਸੰਭਾਲਿਆ ਸੀ, ਤਾਂ ਮੈਂ ਉਦੋਂ ਇਹ ਦੇਖਿਆ ਕਿ ਲੋਕ ਜਿਹੜੇ ਗਰੀਬ ਬੰਦੇ ਆ ਉਹ ਪੈਲਸਾਂ ਤੱਕ ਨਹੀਂ ਪਹੁੰਚ ਸਕਦੇ, ਤਾਂ ਮੈਂ ਉੱਥੇ ਸਾਰਾ ਹੀ ਇੰਤਜ਼ਾਮ ਕੀਤਾ, ਹਰ ਇੱਕ ਚੀਜ਼, ਗੋਲ ਟੇਬਲ ਕੀ, ਦੂਸਰੇ ਕੀ, ਚੌਰਸ ਟੇਬਲ ਕੀ, ਕੁਰਸੀਆਂ ਕੀ, ਹਾਲ ਕੀ, ਡੈਕੋਰੇਸ਼ਨ ਦਾ ਕੀ, ਹਰ ਚੀਜ਼ ਦਾ ਪ੍ਰਬੰਧ ਕੀਤਾ ਤਾਂ ਕਿ ਇੱਕ ਗਰੀਬ ਆਦਮੀ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਵਿੱਚ ਬੱਚੀ ਆਪਣੀ ਦਾ ਵਿਆਹ ਕਰ ਸਕੇ।
ਸਰ, ਤੁਸੀਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਰਦੇ ਹੋ, ਤੇ ਜੇ ਗੱਲ ਕੀਤੀ ਜਾਵੇ ਤੇ ਇੱਕ ਵਿਆਹ ਦਾ ਖਰਚਾ ਕਿੰਨਾ ਕੁ ਹੋ ਜਾਂਦਾ ਜੀ?
ਹਾਂਜੀ। ਇਹ ਜਿਹੜਾ ਤਾਂ ਬੰਦਾ ਵਿਆਹ ਦਾ ਖਰਚਾ ਕਰ ਸਕਦਾ ਜੀ, ਉਹ ਲਗਭਗ ਅਸੀਂ ਸੱਤਰ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਦੋ ਸੌ ਤੋਂ ਢਾਈ ਸੌ ਬੰਦੇ ਦਾ ਇੰਤਜ਼ਾਮ ਜਿਹੜਾ ਉਹ ਕਰ ਦਈਦਾ ਗੁਰਦੁਆਰਾ ਸਾਹਿਬ ਦੇ ਵਿੱਚ। ਜੇ ਉਹ ਕਿਸੇ ਵਜ੍ਹਾ ਦੇ ਕਾਰਨ ਨਹੀਂ ਪੈਸੇ ਖਰਚ ਸਕਦਾ ਤਾਂ ਪੰਜਾਹ ਆਦਮੀ ਲੜਕੀ ਵਾਲਿਆਂ ਵੱਲੋਂ, ਪੰਜਾਹ ਆਦਮੀ ਲੜਕੇ ਵਾਲਿਆਂ ਵੱਲੋਂ, ਉਹਨਾਂ ਦੇ ਕੋਲ ਕੋਈ ਵੀ ਖਰਚਾ ਨਹੀਂ ਲਿਆ ਜਾਂਦਾ। ਰੋਟੀ ਪਾਣੀ ਦਾ ਜੋ ਖਰਚਾ ਆ ਉਹ ਗੁਰਦੁਆਰਾ ਸਾਹਿਬ ਔਰ ਅਸੀਂ ਜਿਹੜਾ ਆ ਉਹਨੂੰ ਕਰਦੇ ਹਾਂ ਅਤੇ ਕਰਕੇ ਤਾਂ ਅਸੀਂ ਉਹ ਵਿਆਹ ਕਰਦੇ ਹਾਂ। ਜੇ ਕੋਈ ਐਕਸੀਡੈਂਟਲ ਕੇਸ ਹੁੰਦਾ ਆ, ਐਕਸੀਡੈਂਟ ਹੋ ਜਾਂਦਾ ਆ, ਤਾਂ ਅਸੀਂ ਉਹਦੀ ਪੂਰੀ ਪੜਤਾਲ ਕਰਕੇ ਉਹਨਾਂ ਦੀ ਜੇ ਨਹੀਂ ਮਦਦ ਉੱਥੇ ਜਿੰਨੀ ਕੁ ਸਾਡੇ ਕੋਲ ਫੰਡ ਹੋਵੇ, ਅਸੀਂ ਉਹਦੀ ਮਦਦ ਕਰ ਕਰੀਦੀ ਆ ਔਰ ਕਰਦੇ ਵੀ ਹਾਂ ਔਰ ਕਰਦੇ ਹੀ ਰਵਾਂਗੇ। ਇਸੇ ਤਰੀਕੇ ਨਾਲ ਮੇਰੇ ਪਿੰਡ ਦੇ ਵਿੱਚ ਜਿਸ ਜਿਸ ਚੀਜ਼ ਦੀਆਂ ਅਗਾਂਹ ਹੁਣ ਦੇਖੋ, ਜਿਉਂ-ਜਿਉਂ ਪਿੰਡ ਵੱਡਾ ਹੋਈ ਜਾਂਦਾ ਆ, ਤਿਉਂ-ਤਿਉਂ ਲੋੜਾਂ ਵੀ ਵਧੀ ਜਾਂਦੀਆਂ ਆ। ਲੋੜਾਂ ਵਧਣ ਦੇ ਨਾਲ ਨਾਲ ਮੈਂ ਕੋਸ਼ਿਸ਼ ਕਰਨੀ, ਪੂਰੀ ਕੋਸ਼ਿਸ਼ ਕੀ ਪੂਰਾ ਸੱਚੇ ਮਨ ਦੇ ਨਾਲ ਕਰੂੰਗਾ ਕਿ ਆਪਣੇ ਜਿਹੜੀ ਜਿਹੜੀ ਚੀਜ਼ਾਂ ਦੀ ਕਮੀ ਆ ਉਹਨੂੰ ਦੂਰ ਕੀਤਾ ਜਾਊਗਾ। ਜਿੱਦਾਂ ਸੀਵਰੇਜ ਦੀ ਸਾਨੂੰ ਬਹੁਤ ਲੋੜ ਹੈਗੀ ਆ, ਜਾਂ ਹੁਣ ਇਸ ਵੇਲੇ ਸਾਡਾ ਪਿੰਡ ਬਾਈਪਾਸ ਦੇ ਲਾਗੇ ਹੋਣ ਕਰਕੇ ਚੋਰੀਆਂ ਚੁੱਕੀਆਂ ਬਹੁਤ ਹੋ ਰਹੀਆਂ। ਉਹਦੇ ਵਾਸਤੇ ਕੋਸ਼ਿਸ਼ ਕਰਾਂਗੇ ਜੇ ਸੀ ਸੀ ਟੀ ਕੈਮਰੇ ਲੱਗ ਜਾਣ ਅਤੇ ਲਾਉਣ ਦੀ ਕੋਸ਼ਿਸ਼ ਕੀ ਪੂਰੀ ਕਰਾਂਗੇ ਲੱਗ ਲੱਗ ਜਾਣ ਕਿ ਜਿਹਦੇ ਨਾਲ ਕਿ ਸਾਡਾ ਪਿੰਡ ਜਿਹੜਾ ਸੇਫ ਰਹੇ, ਧੀਆਂ ਭੈਣਾਂ ਸੇਫ ਰਹਿਣ, ਔਰ ਜਿੰਨਾ ਵੀ ਹੋਰ ਵੀ ਜੋ ਕੋਈ ਵੀ ਰਹਿੰਦਾ ਹੈ ਉਹਨੂੰ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ ਪੂਰੀ ਪੂਰੀ।
ਸਰ, ਜੇ ਗੱਲ ਕਰੀਏ ਇਹ ਗਲੀਆਂ ਨਾਲੀਆਂ ਤਾਂ ਪਹਿਲੀਆਂ ਪੰਚਾਇਤਾਂ ਦੌਰਾਨ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਨੇ, ਹੁਣ ਨਵੀਂ ਕੀ ਸੋਚ ਲੈ ਕੇ ਆਏ ਹੋ, ਕੀ ਨਵਾਂ ਤੁਸੀਂ ਕੰਮ ਕਰਨਾ ਚਾਹੋਗੇ ਜੋ ਪਿੰਡ ਨੂੰ ਤਰੱਕੀਆਂ ਦੀਆਂ ਲੀਹਾਂ ਤੱਕ ਪਹੁੰਚਾਇਆ ਜਾ ਸਕੇ, ਇੱਕ ਪਿੰਡ ਦਾ ਜਿਹੜਾ ਸੁਨਹਿਰੀ ਅਕਸ਼ਰਾਂ 'ਚ ਨਾਮ ਲਿਖਿਆ ਜਾਵੇ?
ਸਭ ਤੋਂ ਪਹਿਲਾਂ ਤਾਂ ਜੀ ਬੱਚਿਆਂ ਨੂੰ ਐਜੂਕੇਸ਼ਨ, ਐਜੂਕੇਸ਼ਨ ਦੀ ਬਹੁਤ ਜ਼ਰੂਰਤ ਆ। ਐਜੂਕੇਸ਼ਨ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਜਿੰਨਾ ਜਿਹੜੇ ਬੱਚਾ ਕੋਈ ਪੜ੍ਹਨਾ ਚਾਹੁੰਦਾ ਉਹਨੂੰ ਕਿਸੇ ਫੀਸ ਦੀ ਕਮੀ ਆ ਜਾਂ ਕਿਸੇ ਟਿਊਸ਼ਨ ਦੀ ਜਾਂ ਕਿਸੇ ਚੀਜ਼ ਦੀ ਵੀ ਕਮੀ ਆ, ਉਹ ਆਪਾਂ ਪਹਿਲਾਂ ਪਹਿਲੇ ਤੌਰ 'ਤੇ ਮੁਹੱਈਆ ਕਰਾਵਾਂਗੇ, ਕਿਉਂਕਿ ਐਜੂਕੇਸ਼ਨ ਨਾਲ ਤਾਂ ਸਾਰਾ ਕੁਛ ਹੈਗਾ ਆ। ਔਰ ਦੂਸਰੇ ਨੰਬਰ 'ਤੇ ਮੈਡੀਕਲ। ਮੈਡੀਕਲ ਇੱਕ ਬੰਦਾ ਸਾਡੇ ਕੋਲ ਬਹੁਤ ਇੱਦਾਂ ਦੇ ਬੰਦੇ ਹੁੰਦੇ ਆ ਕਿ ਜਿਹੜੇ ਬਿਨਾਂ ਇਲਾਜ ਤੋਂ ਮਰ ਜਾਂਦੇ ਆ। ਉਹਨਾਂ ਦਾ ਸਾਨੂੰ ਪਹਿਲਾਂ ਖਿਆਲ ਰੱਖਣਾ ਪਊਗਾ ਕਿ ਦੇਖੋ ਜੇ ਜ਼ਿੰਦਗੀ ਆ ਤਾਂ ਸਭ ਕੁਛ ਹੈ, ਜੇ ਜ਼ਿੰਦਗੀ ਨਹੀਂ ਤਾਂ ਸਭ ਕੁਛ। ਮੈਡੀਕਲ ਦੇ ਵਿੱਚ ਇਹਨਾਂ ਨੇ ਡਾਕਟਰ ਮਹਿੰਗੇ ਆ, ਇਹਨਾਂ ਨਾਲ ਕੁਛ ਆ, ਜਿੱਦਾਂ ਸਾਡੇ ਕੋਲ ਕਾਫੀ ਗੌਰਮੈਂਟਾਂ ਦੀਆਂ ਸਹੂਲਤਾਂ ਵੀ ਹੈਗੀਆਂ ਆ, ਪ੍ਰਾਈਵੇਟ ਸਹੂਲਤਾਂ ਵੀ ਹੈਗੀਆਂ ਆ, ਕੁਛ ਆਪਣੇ ਕੋਲੋਂ ਵੀ ਆਪਾਂ ਕਰਾਂਗੇ ਕਿ ਜਿੰਨਾ ਵੀ ਕਿਸੇ ਦਾ ਕਰ ਸਕਿਆ ਉਹ ਆਪਾਂ ਕਰਾਂਗੇ, ਔਰ ਤਾਂ ਕਿ ਕੋਈ ਬੰਦਾ ਬਿਨਾਂ ਇਲਾਜ ਤੋਂ ਨਾ ਮਰ ਸਕੇ। ਇਸ ਚੀਜ਼ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ।
ਸਰ, ਪਿੰਡ ਦੇ ਵਿੱਚ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਤੇ ਕੀ ਸੋਚ ਰੱਖਦੇ ਹੋ ਇਹਨਾਂ ਵਾਸਤੇ, ਕੀ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਣਗੇ?
ਬੱਚਿਆਂ ਬਾਰੇ ਇੱਦਾਂ ਹੈ ਜੀ ਕਿ ਬੱਚੇ ਮੈਂ ਆਮ ਦੇਖ ਰਿਹਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੋਬਾਈਲਾਂ ਦੇ ਵਿੱਚ ਹੀ ਰੁੱਝੇ ਰਹਿੰਦੇ ਆ, ਜਦ ਕਿ ਉਹ ਸਾਡੀ ਸਿਹਤ ਨਾਲ ਬਹੁਤ ਨੁਕਸਾਨ ਆ ਉਹ। ਅਤੇ ਬੰਦ ਕਰ ਰਹੇ ਵੀ ਮੋਬਾਈਲ ਨਾ ਦੇਖਿਆ, ਪਰ ਬੱਚੇ ਨਹੀਂ ਹਟਦੇ। ਲੇਕਿਨ ਆਪਾਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਸਪੋਰਟ 'ਚ ਪਾਵਾਂਗੇ ਤਾਂ ਕਿ ਇੱਧਰ ਨੂੰ ਤੁਰਨ। ਜਿਹੜੀ ਚੀਜ਼ ਦੀ ਉਹਨਾਂ ਨੂੰ ਸਪੋਰਟਸ ਦੇ ਵਿੱਚ ਕਮੀ ਹੋਊਗੀ, ਜੋ ਚਾਹੀਦਾ ਹੋਊਗਾ, ਫੁੱਟਬਾਲ ਚਾਹੀਦਾ, ਹਾਕੀ ਚਾਹੀਦੀ, ਕਿਸੇ ਚੀਜ਼ ਦੀ ਲੋੜ ਆ, ਉਹ ਸਾਰਾ ਮੁਹੱਈਆ ਕਰਾਵਾਂਗੇ। ਜਿਹੜੀ ਜਿਹੜੀ ਚੀਜ਼ ਦੀ ਕੋਈ ਵੀ ਚੀਜ਼ ਲੋੜ ਆ ਉਹ ਆਪਾਂ ਪੂਰਾ ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਬਜ਼ੁਰਗਾਂ ਵਾਸਤੇ ਇੱਕ ਪਾਰਕ ਚਾਹੀਦੀ ਆ ਜਿੱਥੇ ਕਿ ਉਹ ਸਵੇਰ ਨੂੰ, ਕਿਉਂਕਿ ਉਹ ਕੰਮ ਕਾਜ ਤਾਂ ਨਹੀਂ ਕਰ ਸਕਦੇ ਹੈਗੇ, ਸਿਰਫ ਉਹਨਾਂ ਨੂੰ ਸੈਰ ਕਰਨ ਵਾਸਤੇ ਬਹੁਤ ਜ਼ਰੂਰੀ ਆ। ਉਹਦੇ ਵਾਸਤੇ ਬਹੁਤ ਮੇਰਾ ਵਧੀਆ ਕੋਈ ਨਾ ਕੋਈ ਪ੍ਰਪੋਜ਼ਲ ਲਿਆਵਾਂਗੇ ਜਿਹਦੇ ਨਾਲ ਅਸੀਂ ਪਾਰਕ, ਵਧੀਆ ਪਾਰਕ ਤਿਆਰ ਕਰਾਂਗੇ, ਜਿਹਦੇ ਨਾਲ ਕਿ ਬਜ਼ੁਰਗ ਜਿਹੜੇ ਆ ਸਵੇਰ ਨੂੰ ਸ਼ਾਮ ਨੂੰ ਆਪਣਾ ਜਿਹੜਾ ਸੈਰ ਕਰਨ ਆ ਕੇ ਉੱਥੇ ਵਿੱਚ ਬੈਂਚ ਲੱਗੇ ਜਾਣ, ਜਿਹਦੇ ਵਿੱਚ ਬੈਠ ਕੇ ਆਪਣੇ ਬਜ਼ੁਰਗ ਘਰਾਂ 'ਚ ਟਾਈਮ ਨਹੀਂ ਲੱਗਦਾ, ਉੱਥੇ ਆ ਕੇ ਆਪਣੀਆਂ ਗੱਲਾਂ ਬਾਤਾਂ ਸਾਰੀਆਂ ਕਰ ਸਕਣ। ਅਤੇ ਇਹਦੇ ਵਾਸਤੇ ਇਹ ਉਪਰਾਲੇ ਕੀਤੇ ਜਾਣਗੇ ਮੇਰੇ ਵੱਲੋਂ।
ਸਰ, ਇਹਨਾਂ ਤੋਂ ਇਲਾਵਾ ਹੋਰ ਕਿਹੜੀ ਕੋਈ ਅ, ਨਵੀਂ ਤੁਸੀਂ ਸੋਚ ਰੱਖਦੇ ਹੋ ਕਿ ਵੱਖਰੇ ਤਰੀਕੇ ਦੇ ਨਾਲ ਤੁਸੀਂ ਕੋਈ ਹੋਰ ਅ, ਪਹਿਲ ਦੇ ਆਧਾਰ 'ਤੇ ਕੰਮ ਕਰ ਸਕੋ ਪਿੰਡ ਦੇ ਵਿੱਚ?
ਮੈਂ ਆਪਣੇ ਪਿੰਡ ਨੂੰ ਨਾ ਜੀ ਮਾਡਲ ਪਿੰਡ ਦੇਖਣਾ ਚਾਹੁੰਦਾ, ਬਾਕੀ ਪਿੰਡਾਂ ਨਾਲੋਂ ਅਲੱਗ ਪਿੰਡ ਦੇਖਣਾ ਚਾਹੁੰਦਾ। ਔਰ ਉਹਦੇ ਵਾਸਤੇ ਜਿੱਦਾਂ ਸਾਡੀਆਂ ਭੈਣਾਂ ਮਹਿਲਾਵਾਂ ਹੈਗੀਆਂ ਆ, ਉਹਨਾਂ ਵਾਸਤੇ ਜਿੱਦਾਂ ਕਈਆਂ ਕੋਲ ਬੇਰੁਜ਼ਗਾਰ ਆ, ਰੁਜ਼ਗਾਰ ਨਹੀਂ ਹੈਗਾ ਆ, ਉਹਨਾਂ ਨੂੰ ਉਹਨਾਂ ਵਾਸਤੇ ਆਪਾਂ ਸਰਕਾਰਾਂ ਨਾਲ ਗੱਲ ਕਰਕੇ ਰੁਜ਼ਗਾਰ ਲਿਆਵਾਂਗੇ ਉਹਨਾਂ ਵਾਸਤੇ, ਤਾਂ ਕਿ ਉਹ ਆਪਣੇ ਘਰ ਦਾ ਜਿਹੜਾ ਆ ਖਰਚਾ ਉਹ ਚਲਾ ਸਕਣ। ਹੋਰ ਜਿਹੜੇ ਮੇਰੇ ਭਰਾ ਵੀ ਜਿਹੜੇ ਬੇਰੁਜ਼ਗਾਰ ਆ, ਉਹਨਾਂ ਦਾ ਵੀ ਬਾਰੇ ਵੀ ਸੋਚਾਂਗੇ ਕਿ ਕਿਤੇ ਕੋਈ ਬੇਰੁਜ਼ਗਾਰ ਨਾ ਰਹੇ। ਬੇਰੁਜ਼ਗਾਰੀ ਨੂੰ ਖਤਮ, ਮੇਨ ਸਾਡੀ ਜਿਹੜੀ ਚੋਰੀ ਚਵੱਕੀ ਜੋ ਵੀ ਹੈਗੀ ਆ, ਉਹ ਬੇਰੁਜ਼ਗਾਰੀ ਕਰਕੇ ਆ। ਨਹੀਂ ਤਾਂ ਕੋਈ ਵੀ ਬੰਦਾ ਨਹੀਂ ਬਣਨਾ ਚਾਹੁੰਦਾ ਮਾੜਾ, ਗਲਤ ਨਹੀਂ ਬਣਨਾ ਚਾਹੁੰਦਾ, ਲੇਕਿਨ ਗਲਤ ਸੁਸਾਇਟੀ ਉਹ ਇਸ ਕਰਕੇ ਪੈਂਦਾ ਜਦੋਂ ਬੇਰੁਜ਼ਗਾਰ ਹੁੰਦਾ ਹੈ, ਜਦੋਂ ਉਹਦੀ ਕੋਈ ਸੁਣਵਾਈ ਨਹੀਂ। ਆਪਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ। ਔਰ ਜਿੱਦਾਂ ਸਾਡੇ ਪਿੰਡ ਦੇ ਵਿੱਚ ਲਾਈਟਿੰਗ ਦੀ ਪ੍ਰੋਬਲਮ ਹੈਗੀ ਆ, ਅਤੇ ਲਾਈਟਾਂ ਪਿਛਲੀ ਪੰਚਾਇਤ ਸਾਡੀ ਨੇ, ਜਿੱਦਾਂ ਸਾਡੀ ਭੈਣ ਗੁਰਮੀਤ ਕੌਰ ਨੇ ਅਤੇ ਮੈਂ ਸੰਮਤੀ ਮੈਂਬਰ ਸੀ, ਅਸੀਂ ਰਲ ਕੇ ਸੋਲਰ ਲਾਈਟਾਂ ਲਵਾਈਆਂ ਸੀ। ਉਹ ਕਾਫੀ ਤੌਰ ਦੇ ਵਿੱਚ ਲੋਕੀ ਕੋਈ ਬੈਟਰੀਆਂ ਕੱਢ ਕੇ ਲੈ ਗਏ, ਕੋਈ ਲਾਈਟ ਲਾਹ ਕੇ ਲੈ ਗਏ, ਕੋਈ ਕੁਛ ਲੈ ਗਏ। ਉਹਦੇ ਵਾਸਤੇ ਸੀ ਸੀ ਟੀ ਕੈਮਰਿਆਂ ਦਾ ਬਹੁਤ ਜ਼ਰੂਰੀ ਆ, ਉਹ ਜ਼ਰੂਰੀ ਕਰਨਾ। ਬਾਕੀ ਜਦੋਂ ਸਾਡੇ ਪਿੰਡ ਦੇ ਬੱਚੇ ਬੇਰੁਜ਼ਗਾਰ ਨਹੀਂ ਹੋਏ, ਬਾਹਰਲਾ ਬੱਚਾ ਕੋਈ ਨਹੀਂ ਆਊਗਾ, ਬਾਹਰਲੇ ਬੱਚੇ ਆ ਕੇ ਕੋਈ ਚੋਰੀ ਕਰਦਾ, ਕੋਈ ਕੁਛ ਕਰਦਾ, ਉਹਨਾਂ ਨੂੰ ਬੰਦ ਕੀਤਾ ਜਾਊਗਾ ਜਾਂ ਕੁਛ ਉਹਨਾਂ ਬੱਚਿਆਂ ਦਾ ਬੇਰੁਜ਼ਗਾਰ ਤੋਂ ਉਹਨਾਂ ਨੂੰ ਦੂਰ ਕੀਤਾ ਜਾਊਗਾ, ਅਤੇ ਫਿਰ ਆਪੇ ਹੀ ਕੋਈ ਸਮੱਸਿਆ ਨਹੀਂ ਹੋਊਗੀ ਕੋਈ ਵੀ। ਬਾਕੀ ਜੇ ਸਿੱਧਾ ਸਾਡੇ ਪਿੰਡ 'ਚ ਕੋਈ ਲੜਾਈ ਝਗੜਾ ਕੋਈ ਕੁਛ ਵੀ ਹੁੰਦਾ ਆ, ਤਾਂ ਮੇਰੀ ਕੋਸ਼ਿਸ਼ ਇਹ ਰਹੂਗੀ ਕਿ ਕੋਈ ਵੀ ਜਿਹੜਾ ਕੇਸ ਆ ਉਹ ਥਾਣੇ ਕਚਹਿਰੀ ਨਾ ਜਾਇਆ ਜਾਵੇ, ਉਹਨੂੰ ਆਪਾਂ ਇੱਥੇ ਹੀ ਬੈਠ ਕੇ ਸੋਲਵ ਕੀਤਾ ਜਾਵੇ, ਕਿਉਂਕਿ ਉਹਦੇ ਵਿੱਚ ਦੋਨਾਂ ਸਾਈਡਾਂ ਦੇ ਪੈਸੇ ਹੀ ਬਰਬਾਦ ਹੁੰਦੇ ਆ, ਅਖੀਰ ਫਿਰ ਰਾਜੀਨਾਮਾ ਹੁੰਦਾ। ਕਿਉਂ ਨਾ ਇਸ ਕਰਕੇ ਆਪਾਂ ਟੇਬਲ ਦੇ ਉੱਤੇ ਬੈਠ ਕੇ ਹੀ ਰਾਜੀਨਾਮਾ ਕਰਨ ਦੀ ਹੰਡਰਡ ਤੋਂ ਹੰਡਰਡ ਟੂ ਹੰਡਰਡ ਪਰਸੈਂਟ ਕੋਸ਼ਿਸ਼ ਕਰਾਂਗੇ ਕਿ ਇੱਥੇ ਹੀ ਉਹਨਾਂ ਦਾ ਜਿਹੜਾ ਆ ਫੈਸਲਾ ਕੀਤਾ ਜਾਵੇ।
ਬਲਵਿੰਦਰ ਸਿੰਘ ਜੀ, ਤੁਸੀਂ ਸਰਪੰਚੀ ਲਈ ਖੜੇ ਹੋ ਚੁੱਕੇ ਹੋ, ਕਾਗਜ਼ ਵੀ ਭਰ ਚੁੱਕੇ ਹੋ, ਤੇ ਹੁਣ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਜੀ ਮੈਂ ਕਿ ਪਹਿਲਾਂ ਤਾਂ ਮੈਂ ਚਾਹੁੰਦਾ ਸੀਗਾ ਕਿ ਸਰਬਸੰਮਤੀ ਹੋ ਜਾਵੇ ਸਾਡੇ ਪਿੰਡ ਦੇ ਵਿੱਚ, ਪਰ ਉਹ ਨਹੀਂ ਹੋਈ, ਕਿਸੇ ਵਜ੍ਹਾ ਕਰਕੇ ਨਹੀਂ ਹੋਈ। ਜਦੋਂ ਸਰਬਸੰਮਤੀ ਬਹੁਤ ਜ਼ਰੂਰੀ ਸੀਗੀ, ਚਲੋ ਨਹੀਂ ਹੋਈ। ਪਰ ਮੈਂ ਹੁਣ ਇਹੀ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਤੁਸੀਂ, ਮੈਂ ਜਿੰਨਾ ਚਿਰ ਵੀ ਸਰਪੰਚੀ ਦਾ ਅਹੁਦਾ ਲਊਂਗਾ, ਮੈਂ ਉਹਨਾਂ ਚਿਰ ਤਨ ਮਨ ਧਨ ਦੇ ਨਾਲ ਸੇਵਾ ਪਿੰਡ ਦੀ ਕਰੂੰਗਾ, ਕਿਉਂਕਿ ਮੇਰੇ ਭੈਣ ਆ, ਮੇਰੇ ਭਰਾ ਆ, ਮੇਰੇ ਸਾਰੇ ਆਪਣੇ ਆ, ਮੇਰੇ ਮੇਰਾ ਪਿੰਡ ਆ, ਮੇਰੇ ਆਪਣੇ ਆ ਇਹ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਕ ਵਾਰ ਮੈਨੂੰ ਮੌਕਾ ਦੇ ਕੇ ਦੇਖੋ। ਅਪੀਲ ਕਰਦਾ ਸਾਰਿਆਂ ਨੂੰ ਕਿ ਮੈਨੂੰ ਸਾਰੇ ਵੱਧ ਤੋਂ ਵੱਧ ਵੋਟਾਂ ਪਾਉਣ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ। ਫਿਰ ਉਸ ਤੋਂ ਬਾਅਦ ਮੈਂ ਨਹੀਂ, ਮੇਰਾ ਕੰਮ ਬੋਲੂਗਾ। ਤੁਸੀਂ ਵਾਰ-ਵਾਰ ਕਹੋਗੇ ਕਿ ਸਾਨੂੰ ਇਹੀ ਸਰਪੰਚ ਚਾਹੀਦਾ ਹੈ।
ਹਾਂ, ਇੱਕ ਸੇਵਾ ਦਾ ਮੌਕਾ ਜ਼ਰੂਰ।
ਇੱਕ ਸੇਵਾ ਦਾ ਮੌਕਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਬਲਵਿੰਦਰ ਸਿੰਘ ਜੀ ਪਿੰਡ ਸ਼ੇਰਗੜ੍ਹ ਤੋਂ, ਜੋ ਸਰਪੰਚੀ ਦੀ ਦਾਅਵੇਦਾਰੀ ਲਈ ਕਰ ਰਹੇ ਨੇ। ਤੇ ਸੋਸ਼ਲ ਵਰਕ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ ਤੇ ਸਮਾਜ ਵਿੱਚ ਵੀ ਵਿਚਰਦੇ ਨੇ, ਤੇ ਇਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਪਿੰਡ ਵਾਸੀਆਂ ਨੂੰ ਕਿ ਇੱਕ ਵਾਰ ਵੋਟ ਪਾ ਕੇ ਕਾਮਯਾਬ ਕੀਤਾ ਜਾਵੇ, ਤਾਂ ਜੋ ਸਰਪੰਚ ਬਣਨ ਤੋਂ ਬਾਅਦ ਪਿੰਡ ਦੀ ਨੁਹਾਰ ਨੂੰ ਮੈਂ ਬਦਲ ਸਕਾਂ, ਪਿੰਡ ਨੂੰ ਉੱਚੀਆਂ ਪੁਲਾਂਘਾਂ ਤੇ ਲਿਜਾ ਸਕਾਂ ਤੇ ਪਿੰਡ ਦਾ ਨਾਮ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੁਨਹਿਰੀ ਅਕਸ਼ਰਾਂ ਵਿੱਚ ਲਿਖਿਆ ਜਾਵੇ ਤੇ ਲੋਕ ਵੀ ਬਾਹਰੋਂ ਆ ਕੇ ਇਸ ਪਿੰਡ ਦੀ ਉਪਲਬਧੀ ਨੂੰ, ਪਿੰਡ ਦੇ ਵਿਕਾਸ ਨੂੰ ਆ ਕੇ ਦੇਖਣ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।